ਸੱਚੇ ਦਰਬਾਰ ਕੀ ਲੱਖਾਂ ਦੇ ਦਾਤੇ ਦੀ, ਮਲਿਕ ਬਾਦਸ਼ਾਹ ਦੀ ਭੈਰੋਂ ਛੜੀਏ ਦੀ ਗੋਗਾ ਯਾਹਰ ਪੀਰ ਦੀ ਸਿੱਧ ਗੁਰੂ ਗੋਰਖਨਾਥ ਦੀ ਧਰਤੀ ਮਾਤਾ ਦੀ ਲਾਲਾਂ ਵਾਲੇ ਪੀਰ ਦੀ ਕੋਟਲੇ ਵਾਲੇ ਪੀਰ ਦੀ ਕਾਲਕਾ ਮਾਤਾ ਦੀ ਬਾਪੂ ਨੇਕਦਾਸ ਦੀ ਬਾਪੂ ਸੀਤਾਰਾਮ ਦੀ ਬਾਪੂ ਕਾਨਦਾਸ ਦੀ ਬਾਪੂ ਓਮ ਪ੍ਰਕਾਸ਼ ਦੀ ਜੈ ਬਾਪੂ ਰੋਸ਼ਨੀ ਦੇਵੀ ਦੀ ਗੱਦੀ ਦੇ ਮਾਲਕਾਂ ਦੀ।
ਜੈ। ਜੈ ਹੋ। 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 ਜੈ।
ਬੋਲ ਸੱਚੇ ਦਰਬਾਰ ਕੀ ਜੈ।
ਬਾਰ ਕੀ ਜੈ।
ਲੈ ਭਾਈ ਆਪਦੇ ਆਪਦੇ ਕੰਨ ਖੋਲੋ, ਜੋ ਦੋ ਇੰਚ ਗੱਲਾਂ ਨੇ ਤੁਹਾਡੀਆਂ ਬਾਬਾ ਜੀ ਨੂੰ ਅਰਜ਼ ਦੁਆ ਕਰੋ ਵੀ ਸਾਡੀਆਂ ਸਾਰੀਆਂ ਸੰਪੂਰਨ ਗੱਲਾਂ ਬਾਬਾ ਜੀ ਤੇਰੇ ਦਰ ਤੇ ਆਏ ਆ, ਸਾਡੀਆਂ ਗੱਲਾਂ ਉੱਗੜਨ ਬਾਬਾ ਜੀ। ਅਸੀਂ ਘਰੋਂ ਪੁੱਛਾ ਲੈਣ ਆਏ ਆ, ਸਾਡੇ ਘਰ 'ਚ ਜੋ ਵੀ ਤਕਲੀਫ ਆ ਬਾਬਾ ਜੀ ਸਾਡੇ ਸਥਾਨ ਤੇ ਆਏ ਹੋ ਵੀ ਸਾਰੀਆਂ ਤਕਲੀਫਾਂ ਨੇ ਦੂਰ ਕਰ ਦਿਓ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਵੀ ਅਸੀਂ ਤੁਹਾਡੇ ਦਰ ਦਰ ਤੇ ਲੈਣ ਆਏ ਆ। ਮੰਗੀਆਂ ਮੁਰਾਦਾਂ ਬਾਬਾ ਜੀ ਗੌਸ ਪਾਕ ਪੀਰ ਸਖੀ ਸੁਲਤਾਨ ਢੋਡੇ ਸ਼ਾਹ ਪੀਰ ਵੀ ਸਾਡੀਆਂ ਮਨਜ਼ੂਰ ਕਰੋ ਬਾਬਾ। ਪਾਕਿਸਤਾਨ ਤੋਂ ਜੋੜਾ ਆ ਬਾਬਾ ਜੀ ਦਾ, ਜੋ ਦਰ ਤੇ ਦੇ ਸੁੱਖਾਂ ਸੁੱਖਾਂ ਦੇ ਨੇ ਸੰਪੂਰਨ ਹੁੰਦੀਆਂ ਨੇ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਮੰਗੀਆਂ ਮੁਰਾਦਾਂ ਮਿਲਦੀਆਂ ਨੇ। ਦਰ ਤੇ ਆ ਕੇ ਖਾਲੀ ਨਹੀਂ ਜਾਂਦਾ, ਭਰ ਕੇ ਜਾਂਦਾ ਭਾਈ ਦਰ ਤੇ ਬਾਬਾ ਜੀ ਦੇ। ਹੁਣ ਦੀਵਾਨ ਲੱਗਿਆ ਕਰੂਗਾ, ਕਿਉਂਕਿ ਪਹਿਲਾਂ ਠੰਡ ਸੀ ਭਾਈ, ਦੀਵਾਨ ਲੱਗਦਾ ਨਹੀਂ ਸੀ, ਬਾਹਰ ਸੰਗਤ ਬਹਿੰਦੀ ਸੀ, ਨਿੱਕੇ ਨਿੱਕੇ ਬਲੂਰ ਬੱਚੇ ਹੁੰਦੇ ਸੀ ਨਾਲ, ਠੰਡ ਦੇ ਵਿੱਚ ਔਖਾ ਹੁੰਦਾ ਸੀ ਸੰਗਤ ਨੂੰ। ਹੁਣ ਦੀਵਾਨ ਲੱਗਿਆ ਕਰਨਗੇ ਭਾਈ, ਨਾ ਲੈਂਟਰ ਪੈ ਜਾਊਗਾ ਆ ਪੰਜ ਸੱਤ ਦਿਨਾਂ ਨੂੰ ਸ਼ਟਰਿੰਗ ਸਟਾਰਟ ਹੋ ਜੂਗੀ, ਹੁਣ ਹੀ ਲੈਂਟਰ ਪਿਆ ਕਰੂਗਾ, ਫਿਰ ਹਰ ਹਫ਼ਤੇ ਦੀਵਾਨ ਲੱਗਿਆ ਕਰੂਗਾ ਬਾਬਾ ਜੀ ਦੇ ਦਰ ਤੇ। ਕੋਈ ਵੀ ਸਾਡਾ ਨਾਂ ਲੈ ਕੇ ਪੈਸੇ ਪਵਾਉਂਦਾ ਵੀ ਬਾਬਾ ਜੀ ਨੇ ਕਿਹਾ ਵੀ ਮੈਂ ਇਲਾਜ ਕਰ ਦੂੰਗਾ, ਵੀ ਬਾਬਾ ਜੀ ਨਾਲ ਗੱਲ ਕਰਾ ਦੂੰਗਾ, ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ, ਕਿਉਂਕਿ ਫਰਾਡ ਚੱਲ ਪਏ। ਹੁਣ ਅਸੀਂ ਨੇ ਉਰੇ ਦਰਬਾਰ ਤੇ ਕਈ ਸੇਵਾਦਾਰ ਤੇ ਹਟਾ ਤੇ ਸਾਡਾ ਨਾਂ ਲੈ ਕੇ ਪੈਸੇ ਪਵਾਈ ਜਾਂਦੇ ਨੇ, ਕਿਉਂਕਿ ਫਿਰ ਸਾਨੂੰ ਵੀ ਬਦਨਾਮ ਕਰਦੇ ਨੇ ਵੀ ਬਾਬਾ ਜੀ ਨੇ ਸਾਤੋਂ ਪੈਸੇ ਲੈ ਲਏ, ਇਲਾਜ ਵਾਸਤੇ ਲਏ ਤੇ ਕੋਈ ਪੰਜਾਹ ਹਜ਼ਾਰ ਲੈ ਤੇ ਕੋਈ ਵੀਹ ਹਜ਼ਾਰ, ਕਿਉਂਕਿ ਫਿਰ ਸਾਨੂੰ ਬਦਨਾਮ ਕਰਦੇ ਨੇ। ਕਿਸੇ ਨੂੰ ਕੋਈ ਪੈਸਾ ਨਹੀਂ ਪਾਉਣਾ, ਜਾਂ ਕੋਈ ਕਹਿੰਦਾ ਵੀ ਬਾਬਾ ਜੀ ਨਾਲ ਗੱਲ ਕਰਾਵਾਂਗੇ ਵੀ ਸਾਨੂੰ ਇੰਨੇ ਪੈਸੇ ਦੇ ਦਿਓ, ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਦੇਖੋ ਸਾਰਿਆਂ ਦਾ ਅਸੀਂ ਇੱਕੋ ਆ, ਗਰੀਬ ਦੇ ਵੀ ਅਮੀਰ ਦੇ ਵੀ, ਸਾਰਿਆਂ ਨਾਲ ਗੱਲ ਕਰਾਂਗੇ, ਚਾਹੇ ਤਕੜਾ ਹੋਵੇ ਚਾਹੇ ਅਮੀਰ ਹੋਵੇ, ਸਾਡੇ ਦਰਬਾਰ ਤੇ ਆ ਗਿਆ, ਸਾਰਿਆਂ ਨਾਲ ਗੱਲ ਕਰਾਂਗੇ, ਸਾਨੂੰ ਇੱਕੋ ਜਿਹੇ ਨੇ ਭਾਈ ਸਾਰੇ। ਕਿਉਂ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਜਿਹੜਾ ਤੁਸੀਂ ਟੋਕਨ ਕਟਾਉਂਦੇ ਆ ਸੌ ਰੁਪਈਏ ਦਾ, ਆ ਲੰਗਰ ਪਾਣੀ ਤੇ ਲੱਗਦਾ ਭਾਈ, ਕਿਉਂਕਿ ਜੇ ਪੰਜ ਸੌ ਸਾਨੇ ਟੋਕਨ ਪੱਟਿਆ ਪੰਜਾਹ ਹਜ਼ਾਰ ਹੋ ਗਿਆ, ਤਿੰਨ ਦਿਨਾਂ ਦਾ ਲੰਗਰ ਚੱਲਦਾ, ਮਿਸਤਰੀਆਂ ਦੀ ਦਿਹਾੜੀ ਹੁੰਦੀਆਂ ਨੇ, ਤਾਂ ਕਿ ਤੁਸੀਂ ਜਿਹੜਾ ਸੌ ਰੁਪਈਆ ਟੋਕਨ ਕਟਾਉਣਾ ਇੱਥੇ ਹੀ ਲੱਗ ਜਾਂਦਾ ਦੁੱਧ ਪਾਣੀ ਤੇ ਭਾਈ। ਅਸੀਂ ਆਪਦੇ ਘਰੇ ਨਹੀਂ ਵਰਤਦੇ, ਦਰਬਾਰ ਦਾ ਦਰਬਾਰ ਤੇ ਹੀ ਪੈਸਾ ਲਾ ਦਿੰਦੇ ਹਾਂ ਭਾਈ, ਜਿੰਨਾ ਵੀ ਹੁੰਦਾ ਸੁੱਖਾਂ ਜਿਹੜੀਆਂ ਕਬੂਲ ਹੁੰਦੀਆਂ ਨੇ ਉਹ ਦਰਬਾਰ ਤੇ ਲਾ ਦੇਣੇ। ਹੁਣ ਲੈਂਟਰ ਪਊਗਾ, ਅੱਸੀ ਨੱਬੇ ਲੱਖ ਰੁਪਈਆ ਲੱਗੂਗਾ, ਉਹ ਦਰਬਾਰ ਤੇ ਹੁਣ ਅਸੀਂ ਲਾ ਰਹੇ ਹਾਂ ਭਾਈ। ਬਾਬਾ ਜੀ ਦੇ ਤੁਹਾਡੀ ਸਹੂਲਤਾਂ ਵਾਸਤੇ ਨੇ ਭਾਈ। ਹੁਣ ਦੀਵਾਨ ਲੱਗਿਆ ਕਰਨਗੇ। ਲੈਂਟਰ ਵੱਡਾ ਪਊਗਾ, ਫਿਰ ਪੱਥਰ ਲਾ ਦਾਂਗੇ। ਹੁਣ ਬਾਬੇ ਦੇ ਅੰਦਰ ਸੰਖਮਲ ਮਾਲ ਲੱਗ ਰਿਹਾ, ਫਿਰ ਸ਼ੀਸ਼ਾ ਸ਼ੀਸ਼ਾ ਲੱਗੂਗਾ ਸਾਰੇ ਤੇ, ਕਿਉਂਕਿ ਬੱਚਿਆਂ ਵਾਸਤੇ ਨੇ, ਨਿੱਕੇ ਨਿੱਕੇ ਬਲੂਰ ਆਉਂਦੇ ਨੇ ਰਾਤ ਬਰਾਤੇ, ਠੰਡ ਹੁੰਦੀ ਆ, ਕਮਰੇ ਬਣ ਜਾਣਗੇ ਉਹਨਾਂ ਵਾਸਤੇ ਏਸੀਆਂ ਦੇ ਭਾਈ। ਸੰਗਤ ਵਾਸਤੇ ਆ, ਸੰਗਤ ਦੇ ਸੰਯੋਗ ਨਾਲ ਰੁਪਈਏ ਰੁਪਈਏ ਨਾਲ ਦਰਿਆ ਭਰ ਜਾਂਦਾ ਭਾਈ। ਤੁਹਾਡੇ ਸੰਯੋਗ ਨਾਲ ਦਰਬਾਰ ਚੱਲ ਰਿਹਾ ਭਾਈ, ਚੱਲਦਾ ਰਹੂਗਾ। ਅਸੀਂ ਤਾਂ ਬਣਾ ਜਾਂਗੇ, ਅਗਲੀਆਂ ਪੀੜ੍ਹੀਆਂ ਮੱਥਾ ਟੇਕਦੀਆਂ ਰਹਿਣਗੀਆਂ। ਅਸੀਂ ਕਿਹੜਾ ਹਿੱਕ ਤੇ ਧਰ ਕੇ ਲੈ ਜਾਂਗੇ, ਤੁਹਾਡੇ ਹੀ ਦਰਬਾਰ ਆ, ਮੱਥੇ ਟੇਕਦੇ ਰਹਿਣਗੇ। ਸੰਗਤ ਦੇ ਸਹਿਯੋਗ ਨਾਲ ਹੀ ਹੁੰਦਾ ਭਾਈ, ਰੁਪਈਏ ਰੁਪਈਏ ਨਾਲ ਸਭ ਇਕੱਠਾ ਹੋ ਜਾਂਦਾ। ਹੁਣ ਲੈਂਟਰ ਪਊਗਾ ਬਾਬਾ ਜੀ ਦਾ ਤੇ ਬਾਥਰੂਮ ਬਣਨਗੇ, ਬਾਹਰ ਫਲੱਸ਼ਾਂ ਬਣਾਵਾਂਗੇ ਭਾਈ। ਬਾਬਾ ਜੀ ਦਾ ਜੋ ਸੁੱਖਣਾ ਨੇ ਦਿਲ ਦੇ ਵਿੱਚ ਧਿਆ ਲਓ ਭਾਈ, ਹੁਣ ਪਾਉਣ ਲੱਗੂਗੀ। ਸਾਰਿਆਂ ਦੀਆਂ ਸੁੱਖਣਾ ਕਵਾਲ ਕਰਾਂਗੇ, ਬਾਬਾ ਜੀ ਨੂੰ ਅਰਜ਼ ਦੁਆ ਕਰਾਂਗੇ ਵੀ ਸਾਰਿਆਂ ਦੇ ਕਣ ਚੱਕੇ ਜਾਣ, ਜਿਹੜਾ ਦਿਲ ਚ ਲੈ ਕੇ ਆਏ, ਸਾਰਿਆਂ ਦੀਆਂ ਮੁਰਾਦਾਂ ਬਾਬਾ ਜੀ ਤੋਂ ਪੂਰ ਕਰਾਂਗੇ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਦਵਾਵਾਂਗੇ। ਅਰਜ਼ ਦੁਆ ਕਰਾਂਗੇ ਭਾਈ, ਅਰਜ਼ ਦੁਆ ਨਾਲ ਸਭ ਕੁਝ ਮਿਲ ਜਾਂਦਾ। ਇਹ ਫਕੀਰ ਹੁੰਦੇ ਨੇ, ਮਰੇ ਪਏ ਨੂੰ ਜਿਉਂਦਾ ਕਰ ਦਿੰਦੇ ਨੇ ਅਰਜ਼ ਦੁਆ ਨਾਲ। ਲੱਖਾਂ ਦਾ ਦਾਤਾ ਇਹ ਬਹੁਤ ਕੁਛ ਦੇ ਦਿੰਦਾ। ਜੇ ਆਪਾਂ ਉਹਨੂੰ ਦਸ ਗੇੜਾਂ ਯਾਦ ਕਰਾਂਗੇ, ਉਹ ਆਪਾਂ ਨੂੰ ਇੱਕ ਗੇੜਾਂ ਤਾਂ ਯਾਦ ਕਰੂਗਾ ਵੀ ਮੇਰੇ ਬੱਚੇ ਮੈਨੂੰ ਯਾਦ ਕਰ ਰਹੇ ਨੇ। ਬਾਬਾ ਜੀ ਨੂੰ ਅਰਜ਼ ਦੁਆ ਕਰੋ, ਜੋ ਵੀ ਦਿਲ ਚ ਲੈ ਕੇ ਆਏ ਸਾਰਿਆਂ ਦੀਆਂ ਕਾਮਨਾ ਪੂਰ ਹੋਣਗੀਆਂ। ਬੋਲ ਸੱਚੇ ਦਰਬਾਰ ਕੀ ਜੈ। ਜੇ ਕੋਈ ਪੈਸਾ ਮੰਗਦਾ, ਕਿਸੇ ਨੂੰ ਪੈਸਾ ਨਾ ਦਿਓ ਭਾਈ, ਸਾਡਾ ਨਾਂ ਬਦਨਾਮ ਕਰ ਰਹੇ ਨੇ। ਕੋਈ ਕਿਵੇਂ ਪਾ ਦਿੰਦਾ ਲਿਖ ਕੇ, ਕੋਈ ਕਿਵੇਂ ਪਾ ਦਿੰਦਾ ਦਰਬਾਰ ਦਾ ਵੀ ਐਂ ਕਰਕੇ, ਕਿਉਂਕਿ ਪੈਸੇ ਖਾ ਰਹੇ ਨੇ ਬੰਦੇ, ਸਾਡਾ ਨਾਮ ਲੈ ਕੇ ਪੈਸੇ ਖਾ ਰਹੇ ਨੇ। ਕਿਸੇ ਨੂੰ ਵੀ ਕੋਈ ਪੈਸਾ ਨਹੀਂ ਦੇਣਾ। ਕਿੰਨਾ ਮਰਜ਼ੀ ਕਹੀ ਜਾਵੇ ਮੈਂ ਬਾਬੇ ਦਾ ਰਿਸ਼ਤੇਦਾਰ ਹਾਂ ਜਾਂ ਬਾਬੇ ਦਾ ਮੈਂ ਭਰਾ ਬਣਿਆ ਜਾਂ ਮੈਂ ਬਾਬੇ ਦਾ ਸੇਵਾਦਾਰ ਹਾਂ, ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਮੈਂ ਸਾਰਿਆਂ ਦੇ ਰਿਸ਼ਤੇਦਾਰ ਹਾਂ, ਸਾਰਿਆਂ ਦੀ ਭਰਾ ਹਾਂ, ਸਾਰਿਆਂ ਦਾ ਵੀਰ ਭੈਣਾਂ ਦਾ ਭਰਾ ਮੈਂ। ਜਿਹੜਾ ਆਊਗਾ ਮੈਂ ਸਾਰਿਆਂ ਦੀ ਗੱਲ ਸੁਣੂਗਾ, ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ ਭਾਈ। ਬੋਲ ਸੱਚੇ ਦਰਬਾਰ ਕੀ ਜੈ। ਚਲੋ ਭਾਈ।